ਪੰਜਾਬ ਦੇ ਅੰਦਰ ਕਾਫੀ ਚਰਚਾ ਦਾ ਵਿਸ਼ਾ ਬਣਿਆ ਤਿੰਨ ਸੌ ਅਠਾਈ ਪਾਵਨ ਸਰੂਪਾਂ ਨੂੰ ਲੈ ਕੇ। ਹਾਲਾਂਕਿ ਇੱਕ ਸੌ ਉਣਹੱਤਰ ਪਾਵਨ ਸਰੂਪਾਂ ਦੀ ਜਿਹੜੀ ਗੱਲ ਹੋਈ, ਇੱਕ ਦੁਆਬੇ ਦੇ ਸਥਾਨ ਦੀ ਹੋਈ ਗੱਲ, ਧਾਰਮਿਕ ਸਥਾਨ ਦੀ। ਉੱਥੇ ਹੁਣ ਲਗਾਤਾਰ ਉੱਥੋਂ ਦੇ ਡੇਰੇ ਜਿਹੜਾ ਪ੍ਰਬੰਧਕ ਨੇ ਉਹਨਾਂ ਨੇ ਵੀ ਜਿਹੜਾ ਆ ਸਪਸ਼ਟੀਕਰਨ ਦਿੱਤਾ ਕਿ ਕਿਵੇਂ ਕਿਵੇਂ ਤੋਂ ਆਏ, ਕਿੱਥੋਂ ਛਪਵਾਈ ਹੋਈ। ਹੁਣ ਉੱਥੇ ਲਗਾਤਾਰ ਸਿਆਸੀ ਤੇ ਧਾਰਮਿਕ ਹਸਤੀਆਂ ਜਾ ਰਹੀਆਂ ਨੇ, ਜਿਹੜਾ ਉਹ ਬਿਆਨ ਦੇ ਰਹੀਆਂ ਨੇ, ਇਸ ਦੇ ਨਾਲ ਹੋਰ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਦੇਖੋ, ਸਰਕਾਰ ਇਸ ਮਸਲੇ ਦੇ ਵਿੱਚ ਬੁਰੀ ਤਰ੍ਹਾਂ ਫਸੀ ਹੈ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵੀ ਬੁਰੀ ਤਰ੍ਹਾਂ ਫਸ ਗਏ ਨੇ। ਪਤਾ ਨਹੀਂ ਉਹ ਕਿਹੜਾ ਪੁਲਿਸ ਆਫੀਸਰ ਸੀ ਜਿਹਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਗਲਤ ਫੀਡ ਦਿੱਤੀ ਹੈਗੀ।
ਹੂੰ ਹੂੰ
ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਤੁਰੰਤ ਉਹ ਬੰਦਾ ਸਸਪੈਂਡ ਕਰਨ ਦੇਣਾ ਚਾਹੀਦਾ ਸੀ ਜਿਹਨੇ ਅਧੂਰੀ ਇਨਫੋਰਮੇਸ਼ਨ ਦਿੱਤੀ ਹੈਗੀ ਆ।
ਹੂੰ ਹੂੰ
ਇਵੇਂ ਉਸ ਪੁਲਿਸ ਅਫਸਰ ਦੇ ਖਿਲਾਫ ਵੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਡਿਸਮਿਸ ਕਰਨਾ ਚਾਹੀਦਾ ਸੀ ਜਿਹਨੇ ਉਦੋਂ ਗਲਤ ਇਨਫੋਰਮੇਸ਼ਨ ਦਿੱਤੀ ਸੀ, ਜਦੋਂ ਮੁੱਖ ਮੰਤਰੀ ਭਗਵੰਤ ਮਾਨ ਗੁਜਰਾਤ ਦੇ ਵਿੱਚ ਬੈਠੇ ਸੀ ਤੇ ਕਿਹਾ ਸੀ ਕਿ ਗੋਲਡੀ ਬਰਾੜ ਫੜਿਆ ਗਿਆ, ਉਦੋਂ ਵੀ ਗਲਤ ਇਨਫੋਰਮੇਸ਼ਨ ਦੀ।
ਹੂੰ ਹੂੰ
ਮੰਨ ਲਓ ਆਪਾਂ ਇੱਕ ਦੂਜੇ ਦੇ ਕੰਮ ਕਰਦੇ ਗਏ, ਤੁਸੀਂ ਮੈਨੂੰ ਕੋਈ ਇਨਫੋਰਮੇਸ਼ਨ ਦਿੱਤੀ, ਮੈਂ ਚਲਾਤੀ, ਉਹ ਇਨਫੋਰਮੇਸ਼ਨ ਗਲਤ ਹੋ ਗਈ, ਮੈਂ ਤਾਂ ਫਿਰ ਤੈਨੂੰ ਗੁੱਸਾ ਕੱਢਣਾ ਵੀ ਕੀਤਾ ਕੀ ਯਾਰ, ਹੈ ਨਾ?
ਜੀ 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 ਜੀ।
ਤੇ ਮੁੱਖ ਮੰਤਰੀ ਭਗਵੰਤ ਮਾਨ ਕੋਲੋਂ ਏਡੇ ਵੱਡੇ ਗਲਤੀਆਂ ਕਰਵਾਈਆਂ ਗਈਆਂ।
ਔਰ ਅੱਜ ਤੱਕ ਉਹਨਾਂ ਨੂੰ ਨਹੀਂ ਪੁੱਛਿਆ ਜਾਂਦਾ ਜਿਹੜੇ ਇਨਪੁਟ ਦਿੰਦੇ ਆ, ਪੁੱਛਿਆ ਜਾਂਦਾ ਸੀਐਮ ਨੂੰ।
ਹਾਂ ਹਾਂ, ਸੀਐਮ ਜਵਾਬਦੇਹੀ ਤੇ ਸੀਐਮ ਨੂੰ ਪੁੱਛਾਂਗੇ ਨਾ ਅਸੀਂ, ਕਿ ਪੁਲਿਸ ਅਫਸਰ ਨੂੰ ਥੋੜਾ ਪੁੱਛਾਂਗੇ ਅਸੀਂ।
ਹੂੰ ਹੂੰ
ਤੇ ਸੀ ਪੰਜਾਬ ਦੀ ਜਨਤਾ ਕਿਹਨੂੰ, ਸੀਐਮ ਨੂੰ ਪੁੱਛੇਗੀ।
ਹੂੰ
ਉਦੋਂ ਵੀ ਸੀਐਮ ਸਾਹਿਬ ਨੂੰ ਕੋਲ ਬੁਲਾਇਆ ਗਿਆ, ਉਸ ਦੇ ਅਫਸਰ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ, ਤੁਰੰਤ ਉਹਨੂੰ ਡਿਸਮਿਸ ਕਰਨਾ ਚਾਹੀਦਾ।
ਹੂੰ
ਹੁਣ ਵੀ ਜਿਹੜੀ ਗਲਤ ਇਨਫੋਰਮੇਸ਼ਨ ਦਿੱਤੀ, ਆਪਾਂ ਉਦੋਂ ਵੀ ਕਿਹਾ ਸੀ ਕਿ ਮੁੱਖ ਮੰਤਰੀ ਨੇ ਅਧੂਰੀ ਤੇ ਕਾਹਲੀ ਦੇ ਵਿੱਚ ਜਨਤਾ ਨੂੰ ਇਨਫੋਰਮੇਸ਼ਨ ਦੇ ਦਿੱਤੀ ਹੈਗੀ ਆ, ਉਹ ਲੈਣੀਆਂ ਦੀਆਂ ਦੇਣੀਆਂ ਪੈ ਗਈਆਂ।
ਹੂੰ ਹੂੰ
ਉਹ ਜਿਹੜਾ ਧਾਰਮਿਕ ਸਥਾਨ ਆ, ਜਿਹੜਾ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਕਹਿੰਦੇ ਨੇ, ਕਿਉਂਕਿ ਬਹੁਤ ਹੀ ਮਹਾਂਪੁਰਖ ਨੇ, ਬੜਾ ਪੁਰਾਣੀ ਮਹਾਂਪੁਰਖ ਨੇ, ਕਿਸੇ ਵੀ ਧਾਰਮਿਕ ਹਸਤੀ ਤੇ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਜੀ, ਹੂੰ
ਹੁਣ ਸਭ ਤੋਂ ਵੱਡੀ ਗੱਲ ਹੈ ਕਿ ਸਵਾਲ ਹੈ ਕਿ ਜਿਹੜੇ ਪਾਵਨ ਸਰੂਪਾਂ ਦਾ ਮਸਲਾ ਵਾ, ਬੜਾ ਨਾਜ਼ੁਕ ਮਸਲਾ ਔਰ ਦਿਲ ਦੇ ਨਾਲ ਜੁੜਿਆ ਹੋਇਆ, ਧਰ ਦਿਮਾਗ ਦੇ ਨਾਲ ਵੀ ਜੁੜਿਆ ਹੋਇਆ ਔਰ ਸ਼ਰਧਾ ਵੀ ਹੈ ਨਾ, ਔਰ ਸ਼ਰਧਾ ਦਾ ਕੋਈ ਮੁੱਲ ਨਹੀਂ ਹੁੰਦਾ, ਪਰ ਸ਼ਰਧਾ ਤੇ ਸਿਆਸਤ ਨਹੀਂ ਹੋਣੀ ਚਾਹੀਦੀ।
ਹੂੰ
ਹੁਣ ਦੋ ਹਜ਼ਾਰ ਚੌਦਾਂ ਤੋਂ ਬਾਅਦ ਤੇ ਰੌਲਾ ਪੈ ਰਿਹਾ,
ਹੂੰ
ਤੇ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਬਹੁਤ ਸਾਰੇ ਲੋਕਾਂ ਦੇ ਘਰਾਂ ਦੇ ਵਿੱਚ ਪਾਵਨ ਸਰੂਪ ਹੈ ਮਹਾਰਾਜ ਦੀ ਬੀੜ ਆ, ਤੇ ਬਹੁਤ ਸਾਰੇ ਗੁਰੂ ਘਰ ਨੇ ਉਹਨਾਂ ਦਾ ਕੋਈ ਰਿਕਾਰਡ ਨਹੀਂ ਹੁੰਦਾ ਸੀ।
ਹੂੰ ਜੀ, ਹੂੰ
ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਦਮਦਮੀ ਟਕਸਾਲ ਵਾਲੇ ਵੀ ਪ੍ਰਕਾਸ਼ਿਤ ਕਰਦੇ ਸੀ ਮਹਾਰਾਜ ਦੀ ਬੀੜ, ਚਤਰ ਸਿੰਘ, ਜੀਵਨ ਸਿੰਘ ਜਿਹੜੇ ਪਬਲਿਸ਼ਰ ਅੰਮ੍ਰਿਤਸਰ ਦੇ ਬੜੇ ਫੇਮਸ, ਉਹ ਵੀ ਕਰਦੇ ਸੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਕਰਦੀ ਸੀ।
ਹੂੰ ਹੂੰ ਹੂੰ
ਜਦੋਂ ਦੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਉਦੋਂ ਦੇ ਸੁਧਾਰ ਹੋਏ ਨੇ।
ਹੂੰ
ਤੁਸੀਂ ਤੇ ਦੋ ਹਜ਼ਾਰ ਚੌਦਾਂ ਤੋਂ ਬਾਅਦ ਦੇਖੋ ਤੇ ਤੁਸੀਂ ਬਲੰਟਲੀ ਹੀ ਐਡੀ ਵੱਡੀ ਸਟੇਟਮੈਂਟ ਦੇ ਦਿੱਤੀ ਕਿ ਤੁਸੀਂ ਉਸ ਧਾਰਮਿਕ ਸਥਾਨ ਨੂੰ ਖੜਾ ਕਰ ਦਿੱਤਾ ਲੋਕਾਂ ਦੀ ਕਚਹਿਰੀ ਦੇ ਵਿੱਚ।
ਹੂੰ ਹੂੰ
ਔਰ ਉਹ ਦੁਆਬੇ ਦਾ ਉਹ ਸਥਾਨ ਹੈ ਜਿਹਨੂੰ ਹਰ ਧਰਮ ਦੇ, ਹਰ ਵਰਗ ਦੇ ਪੂਜਦੇ ਨੇ, ਮੰਨਦੇ ਨੇ, ਮਾਨਤਾ ਹੈਗੀ ਆ। ਉਹ ਲੋਕੀ ਰੋਂਦੇ ਨੇ, ਬੀਬੀਆਂ ਰੋ ਰਹੀਆਂ ਨੇ ਕਿ ਸਾਡੇ ਇਸ ਪਾਵਨ ਸਥਾਨ ਤੇ ਕਿੰਤੂ ਪਰੰਤੂ ਕੀਤੇ ਗਏ ਹੈਗੇ ਨੇ। ਹੁਣ ਦਬਾਬੇ ਦੇ ਜਿਹੜੇ aam aadmi party ਦੇ ਲੀਡਰ ਨੇ, ਉਹ ਡਰੇ ਹੋਏ ਨੇ, ਖਾਸ ਕਰਕੇ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਹੁਣ ਤਾਂ ਬੁਰੀ ਤਰ੍ਹਾਂ ਫਸੇ ਹੋਏ ਨੇ, ਜਿਹੜੇ ਕਹਿ ਰਹੇ ਨੇ ਕਿ ਮੇਰੀਆਂ ਤੇ ਚੌਥੀ ਪੀੜ੍ਹੀ ਜਾਂਦੀ ਹੈਗੀ ਆ। ਉਹ ਸਰਕਾਰ ਨੂੰ ਤਾਂ ਕੁਝ ਕਹਿ ਨਹੀਂ ਸਕਦੇ, ਉਹਨਾਂ ਨੂੰ ਡਰ ਹੋਊਗਾ, ਉਧਰੋਂ ਵੋਟਾਂ ਦਾ ਡਰ ਹੈਗਾ, ਤਾਂ ਹੀ ਗੋਲ ਜਿਹੀ ਗੱਲ ਕਰ ਗਈ।
ਤਾਂ ਹੀ ਗੋਲ ਜਿਹੀ ਗੱਲ ਕਰ
ਪਰ ਇਸ ਮਸਲੇ 'ਚ ਮੁੱਖ ਮੰਤਰੀ ਭਗਵੰਤ ਮਾਨ ਜਾਂ ਪੰਜਾਬ ਸਰਕਾਰ ਨੇ ਕੋਈ ਜਵਾਬ ਵੀ ਸਪਸ਼ਟ ਨਹੀਂ ਦਿੱਤਾ ਹੈਗਾ। ਇਸ ਕਰਕੇ ਜਿਨ੍ਹਾਂ ਨੇ ਅਧੂਰੀ ਇਨਫੋਰਮੇਸ਼ਨ ਦਿੱਤੀ ਹੈ, ਘੱਟੋ ਘੱਟ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈਗੀ ਆ।
ਹੂੰ
ਹੁਣ ਸਰਕਾਰ ਡਰੀ ਹੋਈ ਹੈ, ਦਬਾਬੇ ਦੇ ਵਿੱਚ ਬਹੁਤ ਵੱਡਾ ਵੋਟ ਬੈਂਕ ਆ, ਸ਼ਰਧਾ ਲੋਕਾਂ ਦੀ, ਉਹ ਜਿਹੜੇ ਉਸ ਦੇ ਪ੍ਰਬੰਧਕ ਨੇ ਧਾਰਮਿਕ ਸਥਾਨ ਦੇ, ਉਹ ਆਪ aam aadmi party ਨਾਲ ਜੁੜੇ। ਉਹ ਕਹਿੰਦੇ ਕਿ ਅਸੀਂ ਆਪਣੇ ਇਸ ਮਹਾਂਪੁਰਖ ਦੀ ਖਾਤਰ, ਇਸ ਧਾਰਮਿਕ ਸਥਾਨ ਦੀ ਖਾਤਰ ਇਹੋ ਜਿਹੀਆਂ ਸੌ ਪਦਵੀਆਂ ਵਗਾ ਕੇ ਮਾਰਦੇ ਆ।
ਹੂੰ
ਉਹ ਅਸਰ ਪੈ ਗਿਆ, ਇਸੇ ਕਰਕੇ ਸਰਕਾਰ ਡਰੀ ਆ, ਸਰਕਾਰ ਕੋਲ ਕੋਈ ਜਵਾਬ ਨਹੀਂ ਲੱਭ ਰਿਹਾ ਗਿਆ।
ਹੂੰ ਹੂੰ
ਔਰ ਕਮੇ ਜਿਹੜੀ ਐਸ I D ਬਣੀ, ਉਹ ਵੀ ਹੁਣ ਡਰ ਕੇ ਬੈਠ ਗਈ ਆ।
ਹੂੰ
ਤੁਸੀਂ ਧਰਮ ਦੇ ਨਾਲ ਜਦੋਂ ਖਿਲਵਾੜ ਕਰਦੇ ਹੋ ਨਾ, ਜਾਂ ਧਰਮ ਦੇ ਨਾਮ ਤੇ ਵੋਟਾਂ ਬਟੋਰਨ ਦੀ ਖਾਤਰ ਸਿਆਸਤ ਕਰਦੇ ਹੋ, ਤੁਹਾਡਾ ਆਪਣਾ ਵੀ ਨੁਕਸਾਨ ਹੁੰਦਾ। ਔਰ ਇਤਿਹਾਸ ਗਵਾਹ ਵਾ, ਜਿਸ ਜਿਸ ਨੇ ਵੀ ਧਰਮ ਦੇ ਨਾਮ ਤੇ ਸਿਆਸਤ ਕੀਤੀ ਆ, ਉਹਦਾ ਨੁਕਸਾਨ ਹੋਇਆ।
ਹੂੰ
ਇਹ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈ ਤੇ ਨਾ ਕਿਸੇ ਨੂੰ ਬੁਰਾ ਮਨਾਉਣ ਦੀ ਲੋੜ ਹੈਗੀ ਆ, ਇਹ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਹੈਗਾ। ਹੁਣ ਸਭ ਤੋਂ ਵੱਡਾ ਸਵਾਲ ਹੈਗਾ ਕਿ ਹੁਣ ਦੂਜੀਆਂ ਪਾਰਟੀਆਂ ਸਰਗਰਮ ਹੋ ਗਈਆਂ।
ਹੂੰ
ਸੁਖਬੀਰ ਸਿੰਘ ਬਾਦਲ ਹੋਣੀ ਬੀਤੇ ਦਿਨ ਚਲੇ ਗਏ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਚਲੇ ਗਏ ਨੇ।
ਹੂੰ ਹੂੰ
ਹਾਲਾਂਕਿ ਹਰਜਿੰਦਰ ਸਿੰਘ ਧਾਮੀ ਹੋਣਾ ਦਾ ਜਾਣਾ ਉੱਥੇ ਕਿੰਨਾ ਜਾਇਜ਼ ਆ, ਉਹ ਇੱਕ ਵੱਖਰਾ ਸਵਾਲ ਆ, ਕਿਉਂਕਿ ਉਹ ਪੋਲੀਟੀਕਲ ਜਮਾਤ ਨਹੀਂ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ।
ਹੂੰ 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 ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਐਕਟ ਉੱਨੀ ਸੌ ਪੱਚੀ, ਉਹਦੇ ਸੈਕਸ਼ਨ ਪਚਾਸੀ ਏ ਬੀ ਉਹ ਨੇ ਜਿਹੜੇ ਧਾਰਮਿਕ ਸਥਾਨ ਜਿੱਥੇ ਗੁਰੂ ਸਾਹਿਬਾਨ ਸਾਡੇ ਦਸ ਜਿਨ੍ਹਾਂ ਦੇ ਚਰਨ ਛੋਹ ਪ੍ਰਾਪਤ ਨੇ, ਜਾਂ ਸੈਕਸ਼ਨ ਪਚਾਸੀ ਬੀ ਦੇ ਵਿੱਚ ਤੁਸੀਂ ਉਹ ਆ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਅਜਿਹੇ ਧਾਰਮਿਕ ਸਥਾਨਾਂ ਤੇ ਜਾਣਾ ਉਹਦਾ ਜਾਇਜ਼ ਹੈ ਕਿ ਨਹੀਂ, ਇਹ ਇੱਕ ਆਪਣੇ ਆਪ 'ਚ ਸਵਾਲ ਖੜਾ ਹੋਊਗਾ, ਉਹਦੀ ਜਵਾਬਦੇਹੀ ਹਰਜਿੰਦਰ ਸਿੰਘ ਧਾਮੀ ਸਾਹਿਬ ਹੋਣਾ ਨੂੰ ਦੇਣੀ ਪਏਗੀ।
ਹੂੰ
ਹਾਂ, ਐਜ ਏ ਇਨਵੈਸਟੀਗੇਸ਼ਨ ਦੇ ਤੌਰ ਤੇ ਅਕਾਲ ਤਖਤ ਦੇ ਹੁਕਮ ਦੇ ਨਾਲ ਕਿ ਉੱਥੇ ਗੁਰੂ ਸਾਹਿਬਾਨ ਪਾਵਨ ਸਰੂਪਾਂ ਦਾ ਜਿਹੜਾ ਅਦਬ ਹੋ ਰਿਹਾ ਕਿ ਨਹੀਂ ਹੋ ਰਿਹਾ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪਹਿਲਾਂ ਵੀ ਡਾਕਟਰ ਈਸ਼ਰ ਸਿੰਘ ਹੋਣਾ ਦੀ ਕਮੇਟੀ ਦੇ ਨਾਲ ਮੀਟਿੰਗ ਮੀਟਿੰਗ ਜਿਹੜੀ ਫਿਕਸ ਹੋਈ, ਉਹ ਕਮੇਟੀ ਜਾ ਚੁੱਕੀ ਆ।
ਹੂੰ
ਪਰ ਇਸ ਮੌਕੇ ਹਰਜਿੰਦਰ ਸਿੰਘ ਧਾਮੀ ਹੋਣਾ ਦਾ ਜਾਣਾ ਮੈਨੂੰ ਜਾਇਜ਼ ਨਹੀਂ ਲੱਗਾ ਹੈਗਾ।
ਹੂੰ
ਡਾਕਟਰ ਦਲਜੀਤ ਸਿੰਘ ਚੀਮਾ ਹੋਣੀ ਸੌ ਵਾਰ ਜਾਣ, ਸੁਖਬੀਰ ਸਿੰਘ ਬਾਦਲ ਹੋਣੀ ਪੰਜ ਸੌ ਵਾਰ ਜਾਣ, ਲੇਕਿਨ ਖਾਸ ਕਰਕੇ ਸਾਡੇ ਜਿਹੜੇ ਪੰਜ ਤਖਤਾਂ ਦੇ ਜਥੇਦਾਰ ਜਾਂ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਾਂ ਪ੍ਰਧਾਨ ਅਜਿਹੇ ਡੇਰੇ, ਹਾਲਾਂਕਿ ਉਹ ਕਮੇਟੀ ਵਾਲੇ ਕਹਿੰਦੇ ਡੇਰਾ ਨਾ ਕਹੋ, ਆਪਾਂ ਕਹਿੰਦੇ ਅਜਿਹੇ ਧਾਰਮਿਕ ਸਥਾਨਾਂ ਤੇ ਜਾਣੇ ਜਿਹੜੇ ਨੇ ਉਹ ਨਹੀਂ ਜਾਣੇ ਚਾਹੀਦੇ ਹੈਗੇ ਨੇ। ਇਹ ਨਵੀਂ ਬਿਪਤਾ ਖੜੀ ਕਰ ਲਈ ਹਰਜਿੰਦਰ ਸਿੰਘ ਧਾਮੀ ਹੋਣਾਂ, ਲੋਕੀ ਸਵਾਲ ਖੜੇ ਕਰਨਗੇ।
ਹੂੰ
ਔਰ ਦੂਜੀ ਗੱਲ ਹੈਗੀ ਕਿ ਜਦੋਂ ਸੁਖਬੀਰ ਸਿੰਘ ਬਾਦਲ ਹੋਣੀਂ ਚਲੇ ਗਏ ਔਰ ਚਰਨਜੀਤ ਸਿੰਘ ਚੰਨੀ ਸਾਹਿਬ ਵੀ ਅੱਜ ਚਲੇ ਗਏ ਹੈਗੇ ਨੇ, ਇਸ ਮਸਲੇ ਦੇ ਵਿੱਚ ਹੁਣ ਸਾਰੀਆਂ ਪਾਰਟੀਆਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ ਜਵਾਬਦੇਹ ਬਣਾਉਣਗੀਆਂ, ਕਿਉਂਕਿ ਜਿੱਦਣ ਮਾਘੀ ਦੇ ਮੇਲੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਜੋ ਕੁਝ ਬੋਲਿਆ ਤਿੰਨ ਚਾਰ ਮਿੰਟ, ਉਹਨਾਂ ਕਿਹਾ ਕਿ ਸਾਨੂੰ ਤਿੰਨ ਸੌ ਅਠਾਈ ਪਾਵਨ ਸਰੂਪਾਂ ਚੋਂ ਇੱਕ ਸੌ ਉਣਹੱਤਰ ਮਿਲ ਗਏ ਨੇ, ਤੀਹਾਂ ਦਾ ਰਿਕਾਰਡ ਇੱਕ ਸੌ ਉਨਤਾਲੀ ਦਾ ਰਿਕਾਰਡ ਨਹੀਂ ਆ, ਤੇ ਜੇ ਸ਼੍ਰੋਮਣੀ ਕਮੇਟੀ ਚਾਹੇਗੀ ਤੇ ਅਸੀਂ ਨਾਲ ਜਾਵਾਂਗੇ ਤੇ ਪਾਵਨ ਸਰੂਪ ਹੈ ਉਹ ਜਿੱਥੇ ਬਿਰਾਜਮਾਨ ਜਾਂ ਸੁਸ਼ੋਭਿਤ ਕਰਾਉਣਾ ਚਾਹੁੰਦੇ ਅਸੀਂ ਜਾਵਾਂਗੇ।
ਜੀ ਮਿਲ ਗਏ
ਉਹ ਹੁਣ ਰੌਲਾ ਪੈ ਗਿਆ ਕਿ ਐਡਾ ਪੁਰਾਣਾ ਧਾਰਮਿਕ ਸਥਾਨ,
ਹੂੰ
ਧਾਰਮਿਕ ਸਥਾਨਾਂ ਚੋਂ ਜਾਂ ਉਹਨਾਂ ਸ਼ਰਧਾਲੂਆਂ ਦੇ ਘਰਾਂ ਚੋਂ ਇੱਕ ਸਤਿਕਾਰ ਕਮੇਟੀ ਵੀ ਇੱਕ ਜਥੇਦਾਰ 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 ਰਹਿ ਚੁੱਕਾ ਬਲਵੰਤ ਸਿੰਘ ਆਨੰਦਗੜ੍ਹ, ਉਹਨੇ ਇੱਕ ਕਮੇਟੀ ਬਣਾ ਲਈ ਸੀ।
ਹੂੰ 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 ਹੂੰ
ਲੋਕਾਂ ਦੇ ਘਰਾਂ ਦੇ ਵਿੱਚੋਂ ਹੀ ਮਹਾਰਾਜ ਦੇ ਪਾਵਨ ਬੀੜਾਂ ਦਾ ਸਰੂਪ ਲਿਜਾਣੇ ਸ਼ੁਰੂ ਕਰਦੇ, ਲੋਕਾਂ ਨੇ ਵਿਰੋਧ ਕੀਤਾ। ਇੱਕ ਇੱਕ ਜਿੱਥੇ ਅਦਬ ਹੋ ਰਿਹਾ, ਸੌ ਸੌ ਲੜੀਵਾਰ ਪਾਠ ਚੱਲ ਰਹੇ ਹੈਗੇ ਨੇ, ਉਹ ਜਿਹੜਾ ਫੀਡਬੈਕ ਦਿੱਤੀ ਗਈ ਉਸ ਫੀਡਬੈਕ ਤੇ ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਬੜਾ ਖਿਡਾਰੀ ਨੇ, ਮੌਕਾ ਨਹੀਂ ਛੱਡਦੇ ਹੈਗੇ, ਪਰ ਆਹ ਜਿਹੜੀ ਇਨਫੋਰਮੇਸ਼ਨ ਉਹਨਾਂ ਨੇ ਦਿੱਤੀ ਹੈਗੀ ਹੈ ਉਹਦੇ 'ਚ ਸਰਕਾਰ ਬੁਰੀ ਤਰ੍ਹਾਂ ਜਿਹੜੀ ਆ ਫਸ ਗਈ ਹੈਗੀ ਆ। ਹੁਣ ਸਰਕਾਰ ਨੂੰ ਇਸ ਮਸਲੇ 'ਚ ਜਿਹੜੀ ਸਥਿਤੀ ਸਪਸ਼ਟ ਕਰਨੀ ਚਾਹੀਦੀ। ਲੇਕਿਨ ਹੁਣ ਦੂਜੀਆਂ ਪਾਰਟੀਆਂ ਦੇਖੋ, ਉੱਦਣ ਡਾਕਟਰ ਸੁਖੀ ਹੋਣਾ ਲੱਗਾ, ਹਾਲਾਂਕਿ ਉਹਨੇ ਸਰਕਾਰ ਤੇ ਨਹੀਂ ਪਰ ਉਹਨਾਂ ਨੇ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਆ।
ਹੂੰ ਹੂੰ
ਫਿਰ ਉੱਥੇ ਕਾਂਗਰਸ ਪਾਰਟੀ ਦੇ ਐਮ ਐਲ ਏ ਜਿਹੜੇ ਕੋਟਲੀ ਸੁਖਵਿੰਦਰ ਕੋਟਲੀ ਉਹ ਵੀ ਚਲੇ ਗਏ ਨੇ, ਸੁਖਬੀਰ ਸਿੰਘ ਬਾਦਲ ਚਲੇ ਗਏ ਨੇ, ਧਾਮੀ ਸਾਹਿਬ ਡਾਕਟਰ ਚੀਮਾ ਚਲੇ ਗਏ ਨੇ, ਚਰਨਜੀਤ ਸਿੰਘ ਚੰਨੀ, ਹੁਣ ਸਾਰੇ ਜਾਣਗੇ।
ਹੂੰ ਹੂੰ
ਉਹ ਇੱਕ ਅਜਿਹਾ ਧਾਰਮਿਕ ਸਥਾਨ ਹੈ ਜਿਹਨੂੰ ਆਪਾਂ ਡੇਰਾ ਨਹੀਂ ਕਹਿੰਦੇ, ਉਹ ਕਹਿੰਦੇ ਡੇਰਾ ਨਾ ਕਹੋ ਜੀ, ਧਾਰਮਿਕ ਸਥਾਨ ਹੈ। ਚਲੋ ਜੀ, ਉੱਥੇ ਸਾਰੇ ਲੋਕ ਜਾਂਦੇ ਨੇ, ਉਹਨਾਂ ਦੀ ਸ਼ਰਧਾ ਵਾ। ਔਰ ਜਿਹੜੇ ਸਿਆਸੀ ਸਾਡੇ ਲੀਡਰ ਨੇ ਉਹ ਇਹਨਾਂ ਸਾਰੇ ਸਥਾਨਾਂ ਤੇ ਜਾਂਦੇ ਨੇ, ਚਾਹੇ ਉਹ ਡੇਰੇ ਨੇ, ਚਾਹੇ ਉਹ ਧਾਰਮਿਕ ਸਥਾਨ ਨੇ।
ਹੂੰ ਹੂੰ
ਔਰ ਚਲੋ ਤੇ ਕਈ ਤੇ ਸਾਡੇ ਜਿਹੜੇ ਲੀਡਰ ਜਿਹੜੇ ਪਖੰਡੀ ਸਾਧ ਵੀ ਨੇ, ਉਹਨਾਂ ਕੋਲ ਵੀ ਜਾਂਦੇ ਨੇ, ਪਖੰਡੀ ਸਾਧਾਂ ਕੋਲ ਵੀ ਜਾਂਦੇ ਨੇ, ਕਿਉਂਕਿ ਉਹਨਾਂ ਦੇ ਪਿੱਛੇ ਵੀ ਵੋਟਾਂ ਨੇ।
ਹੂੰ ਉਹਨਾਂ ਦੇ ਵੀ ਗੋਡੀ ਹੱਥ ਲਾਉਂਦੇ ਆ, ਹੂੰ ਹੂੰ
ਇੱਥੇ ਬਹੁਤ ਸਾਰੇ ਪਖੰਡੀ ਸਾਧ ਨੇ ਜਿਹੜੇ ਹੁਣ ਜੇਲ੍ਹਾਂ ਦੇ ਵਿੱਚ ਨੇ ਜਾਂ ਜਿਹੜੇ ਹੋਰ ਪਿਛਲੇ ਕਈ ਸਾਲਾਂ ਤੋਂ ਬਰਫ਼ 'ਚ ਲੱਗੇ ਨੇ ਨਾ ਜੀ, ਉਹ ਸਾਰੇ ਜਿਹੜੇ ਸਵਾਲ ਉਹ ਖੜੇ ਹੁੰਦੇ ਨੇ।
ਹੂੰ ਹੂੰ ਹੂੰ
ਹੁਣ ਉਹ ਜਿਹੜੇ ਦੂਜਾ ਕੀ ਨਾ, ਇਹ ਜਿਹੜਾ ਮਸਲਾ ਬਹੁਤ ਹੀ ਸੀਰੀਅਸ ਆ, ਇਸ ਮਸਲੇ ਦੇ ਵਿੱਚ ਹੁਣ ਸਰਕਾਰ ਬੁਰੀ ਤਰ੍ਹਾਂ ਫਸੀ ਆ ਔਰ ਵਿਰੋਧੀ ਉਹਦਾ ਚੱਕਣਗੇ ਵੀ ਇਹ ਅਜਿਹਾ ਨਹੀਂ ਸਰਕਾਰ ਨੂੰ ਕਰਨਾ ਚਾਹੀਦਾ ਸੀ।
ਹੂੰ ਹੂੰ
ਔਰ ਸਭ ਤੋਂ ਵੱਡੀ ਗੱਲ ਹੈ ਕੋਈ ਜਿਹੜੀ ਐਸ I T ਬਣਾਈ ਆ, ਪੰਜਾਬ ਦੇ ਵਿੱਚ ਘੱਟੋ ਘੱਟ ਤੇ ਹਰ ਪਿੰਡ ਦੇ ਵਿੱਚ ਗੁਰੂ ਘਰ ਆ, ਕਈ ਪਿੰਡਾਂ ਦੇ ਵਿੱਚ ਤੇ ਚਾਰ ਚਾਰ ਨੇ।
ਹੂੰ ਹੂੰ
ਇੱਕ ਤੇ ਚਲੋ ਬਰਾਦਰੀ ਦੇ ਨਾਲ ਵੀ ਆ, ਇੱਕ ਜਨਰਲ ਕੈਟਾਗਰੀ ਦੇ ਵੀ ਆਪਣੀਆਂ ਆਪਣੀਆਂ ਪੱਤੀਆਂ ਦੇ ਹਿਸਾਬ ਨਾਲ ਗੁਰਦੁਆਰੇ ਨੇ।
ਹੂੰ
ਉਹ ਔਰ ਉੱਥੇ ਉਹ ਗੁਰੂ ਉਹਨਾਂ ਗੁਰੂ ਘਰਾਂ ਦੇ ਵਿੱਚ ਪਾਵਨ ਬੀੜਾਂ ਉਹ ਜਿਨ੍ਹਾਂ ਦਾ ਰਿਕਾਰਡ ਨਹੀਂ ਹੈਗਾ, ਉਹ ਦੋ ਹਜ਼ਾਰ ਅੱਠ ਤੋਂ ਪਹਿਲਾਂ।
ਹੂੰ
ਹੁਣ ਪਿੰਡਾਂ ਦੇ ਵਿੱਚ ਹਰ ਪਿੰਡ ਦਾ ਸੌ ਸੌ ਸਾਲ ਪੁਰਾਣੇ ਪਿੰਡ ਨੇ ਜਿੱਥੇ ਗੁਰੂ ਘਰ ਬਣੇ ਨੇ, ਤੇ ਉਹ ਪਾਵਨ ਬੀੜਾਂ ਨੇ, ਉਹਨਾਂ ਦਾ ਰਿਕਾਰਡ ਕਿੱਥੇ ਹੋਵੇਗਾ ਨਾ।
ਹੂੰ ਹੂੰ
ਇਸ ਕਰਕੇ ਇਹ ਸਰਕਾਰ ਨੂੰ ਇਸ ਮਸਲੇ 'ਚ ਸੋਚ ਸਮਝ ਕੇ ਚੱਲਣਾ ਚਾਹੀਦਾ, ਲੇਕਿਨ ਸਰਕਾਰ ਪੂਰੀ ਤਰ੍ਹਾਂ ਜਿਹੜੀ ਹੈ ਬੁਰੀ ਤਰ੍ਹਾਂ ਫਸੀ ਔਰ ਹੁਣ ਸਰਕਾਰ ਨੂੰ ਲੱਗਦਾ ਕਿ ਜਿਹੜਾ ਦੁਆਬੇ ਦਾ ਵੋਟ ਬੈਂਕ ਆ
ਹੂੰ
ਉਹ ਸਾਨੂੰ ਨੁਕਸਾਨ ਹੋਊਗਾ। ਪਰ ਕਈ ਸਰਕਾਰ ਦੇ ਬੰਦੇ ਕਹਿੰਦੇ ਕੋਈ ਨਹੀਂ, ਪੰਜ ਕੀ ਸੀਟਾਂ ਵਾ, ਇਹ ਵੀ ਕਰ ਰਹੇ ਹੈਗੇ ਨੇ, ਪਰ ਪੰਜ ਦੀ ਗੱਲ ਕਰਦੇ ਜੇ ਪੰਜਾਹ ਤੱਕ ਗੱਲ ਪਹੁੰਚ ਜਾਣੀ ਹੈਗੀ ਆ।
ਹੂੰ ਹੂੰ
ਔਰ ਸਰਕਾਰ ਦੀ ਪਹਿਲਾਂ ਹੀ ਗਰਾਊਂਡ ਲੈਵਲ ਤੇ ਜਿਹੜੀ ਪੋਜੀਸ਼ਨ ਹੋਣੀ ਚਾਹੀਦੀ ਸੀ ਉਹ ਹਾਲੇ ਨਹੀਂ ਆ। ਸਰਕਾਰ ਦੀਆਂ ਰਿਪੋਰਟਾਂ ਮੁਤਾਬਕ ਪੱਚੀ ਦੇ ਕਰੀਬ ਇਸ ਵਿਧਾਨ ਸਭਾ ਹਲਕੇ ਨੇ ਇਹਨਾਂ ਦੇ ਐਮਐਲਏ ਨੇ ਜਿਹੜੇ ਵਿਨੇਬਿਲਟੀ ਨਹੀਂ ਹੈਗੀ, ਲੇਕਿਨ ਫਾਈਟ ਦੇ ਵਿੱਚ ਆ ਗਏ ਨੇ।
ਹੂੰ
ਤੇ ਤੁਸੀਂ ਜੇ ਇਹੋ ਜਿਹੀਆਂ ਗਲਤੀਆਂ ਕਰੋਗੇ ਤੇ ਤੁਹਾਡਾ ਵੀਹ ਸੌ ਸਤਾਈ ਦੇ ਵਿੱਚ ਸਿਆਸੀ ਨੁਕਸਾਨ ਵੀ ਹੋ ਸਕਦਾ।